ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ। ਹੋਰ ਸੁਣਾਓ, ਠੀਕ ਠਾਕ? ਚਲੋ, ਮਾਲਕ ਦੀ ਕਿਰਪਾ ਨਾਲ ਸਭ ਠੀਕ ਠਾਕ ਹੋਣੇ ਚਾਹੀਦੇ ਆ। ਅੱਜ ਆਏ ਆ ਫਿਰ ਸ਼ਾਨ ਦੇ ਨਾਨਕੇ ਤੇ ਸੰਤੂ ਨੰਗਲ ਆਏ ਆ ਅੱਜ ਆਪਾਂ। ਹਾਂਜੀ, ਤੇ ਅੱਜ ਇੱਥੇ ਲੱਗਾ ਮੇਲਾ, ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ। ਮੇਲਾ ਹਾਲੇ ਸ਼ੁਰੂ ਹੋਣ ਲੱਗਾ ਹੈ ਤੇ ਦੁਕਾਨਾਂ ਲੱਗੀਆਂ ਲੱਗੀਆਂ, ਹਾਲੇ ਤਿਆਰੀ ਤਿਊਰੀ ਇੱਧਰ ਕਰਨ ਡਏ ਆ। ਇੱਧਰ ਆਪਣਾ ਰੋਡ ਵਾਹਵਾ ਵਗਦਾ ਹੈ। ਇੱਧਰ ਆਪਣਾ ਲੰਗਰ ਲੂੰਗਰ ਲਾਉਣ।
500 ਰੁਪਈਆ। ਸੁਖਰਾਜ ਸਿੰਘ ਊਧਮ ਸਿੰਘ ਦੇ ਪੁੱਤ ਨੇ 5000 ਰੁਪਈਆ। ਸਵਰਗਵਾਸੀ ਅਮਰ ਸਿੰਘ ਪ੍ਰਧਾਨ 1500 ਰੁਪਈਆ।
ਇਹ ਗੁਰਦੁਆਰਾ ਗੁਰੂ ਬਾਬਾ ਜੀ ਰਾਮ ਦਾ, ਰਾਮ ਆਸਰੇ ਜੀ ਦਾ।
5000 ਰੁਪਈਆ।
ਧੰਨ ਧੰਨ ਬਾਬਾ ਰਾਮ ਆਸਰਾ।
ਸਵਰਗਵਾਸੀ ਮੁਖਤਾਰ ਸਿੰਘ ਜੀ ਪ੍ਰਧਾਨ 1000 ਰੁਪਈਆ। ਭੁਪਿੰਦਰ ਸਿੰਘ ਜੀ ਮਕੈਨਿਕ 1000 ਰੁਪਈਆ। ਭੈਣ ਜਸਪ੍ਰੀਤ ਤੋਂ 1000 ਰੁਪਈਆ। ਅੰਗਰੇਜ਼ ਸਿੰਘ ਪੁਲਿਸ ਦੇ ਮੱਥਾ
ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਹੈ ਬਾਬਾ ਜੀ ਦੀ।
ਸੰਤੋਖ ਸਿੰਘ, ਗੁਰਰਾਮ ਸਿੰਘ ਜੱਟ 25,000 ਰੁਪਈਆ।
ਵਾਹਿਗੁਰੂ। ਕਿਰਪਾ ਮਾਲਕ ਦੀ, ਧੰਨ ਗੁਰੂ ਰਾਮਦਾਸ। ਲੱਡੂਆਂ ਦੀ ਪ੍ਰਸ਼ਾਦ ਦੀ ਸੇਵਾ ਹੁੰਦੀ ਹੈ ਇੱਥੇ, ਸੁੱਖਣਾ ਸੁੱਖਦੇ ਆ ਨਾ, ਮਾਲਕ ਸਭ ਦੀ ਆਸਾਂ ਪੂਰਾ ਕਰਦਾ ਹੈ। ਆਹ ਲੰਗਰ ਹਾਲ ਬਣਿਆ ਬਹੁਤ ਸੋਹਣਾ ਇਹਨਾਂ ਦਾ, ਜਿੱਥੇ ਸੰਗਤਾਂ ਪ੍ਰਸ਼ਾਦਾ ਛਕਾਉਂਦੀਆਂ ਤੇ ਆਪਣਾ ਚਾਹ ਪਾਣੀ ਪਿਆਉਂਦੀਆਂ। ਇੱਧਰ ਭਾਂਡਿਆਂ ਦੀ ਸੇਵਾ ਵੀਰ ਕਰਨ ਡਏ ਆ। ਮੁੜ ਕੇ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਉਂਦੇ ਗੁਰਦੁਆਰਾ ਸਾਹਿਬ ਦੇ। ਹਲਿਆ ਬਹੁਤ ਵਧੀਆ ਬਣਾਇਆ। ਡੈਕੋਰੇਸ਼ਨ ਬਹੁਤ ਸੋਹਣੀ ਬਾਬਾ ਜੀ ਦੀ ਕੀਤੀ ਹੈ। ਬੜੀ ਕਿਰਪਾ ਮਾਲਕ ਦੀ ਇਹਨਾਂ ਦੇ ਪਿੰਡ ਤੇ, ਸਾਰੀ ਸੰਗਤ ਤੇ। ਹਾਲੇ ਸਵੇਰ ਦਾ ਟਾਈਮ ਆ ਤੇ ਇਸ ਟਾਈਮ ਤੇ ਹਾਲੇ ਨਾ ਮੇਲਾ ਘੱਟ ਭਰਿਆ ਆ। ਤੇ ਬਾਹਰ ਦੁਪਹਿਰ ਤੁਹਾਨੂੰ ਦਿਖਾਉਂਦੇ ਆ, ਬਹੁਤ ਜ਼ਿਆਦਾ ਮੇਲਾ ਭਰਿਆ ਸੀ।
ਇੱਥੇ ਚਾਹ ਦਾ ਲੰਗਰ ਸੀ, ਚਾਹ ਪਕੌੜਿਆਂ ਦਾ, ਤੇ ਆਪਣਾ ਚਾਹ ਪਹਿਲਾਂ ਛਕੀ ਆ, ਫਿਰ ਤੁਹਾਨੂੰ ਅਗਾੜੀ ਦਿਖਾਉਂਦੇ। ਗੁਰਦੁਆਰਾ ਸਾਹਿਬ ਅੰਦਰ ਦੇ ਦਰਸ਼ਨ ਕਰੋ।
ਜਦੋਂ ਇੰਨੀ ਬਹਿਸਬਾਜ਼ੀ ਹੋਈ ਤੇ ਮਹਾਰਾਜ ਦੇ ਕੋਲ ਗਏ, ਕਹਿੰਦੇ, ਮਹਾਰਾਜ, ਇਹੋ ਜਿਹਾ ਸਮਾਂ ਬਣ ਗਿਆ ਹੈ, ਕਿਸ ਤਰ੍ਹਾਂ ਕਰੀਏ? ਸਾਡੀ ਸੱਜਣਤਾਈ ਵੀ ਟੁੱਟਦੀ, ਸਾਨੂੰ ਇੱਕ ਦੂਜੇ ਤੇ ਭਰੋਸਾ ਵੀ ਆ, ਤੁਸੀਂ ਇਹਦਾ ਹੱਲ ਕਰੋ। ਮਹਾਰਾਜ ਕਹਿੰਦੇ, ਕੱਲ੍ਹ ਨੂੰ ਆਇਓ। ਸਤਿਗੁਰੂ ਦੇ ਪਾਸ ਅਗਲੇ ਦਿਨ ਗਏ। ਮਹਾਰਾਜ ਕਹਿੰਦੇ, ਭਾਈ ਚੇਤਾ ਕਰੋ, ਅਜੇ ਵੀ। ਮਹਾਰਾਜ ਜਾਨੀ ਜਾਨ ਸਨ ਪੰਜਵੇਂ ਪਾਤਸ਼ਾਹ। ਤਾਂ ਹੀ ਮਹਾਰਾਜ ਕਹਿੰਦੇ, ਕੋਈ ਦਾ ਮੁਖ ਤੇ ਬਣਾਇਆ ਆਪਣੇ ਸਹਿ ਸਤ ਵਾਸਾ, ਉਹਦੇ ਤੋਂ ਬਿਨਾਂ ਕੋਈ ਵੀ ਸਾਡੀ ਮਦਦ ਨਹੀਂ ਕਰ ਸਕਦਾ।
ਸਤਿ ਸ਼੍ਰੀ ਅਕਾਲ ਬਾਬਾ ਜੀ। ਠੀਕ ਠਾਕ? ਤੁਸੀਂ ਸੁਣਾਓ, ਠੀਕ ਠਾਕ?
ਹਰ ਸਾਲ ਬਾਬਾ ਰਾਮ ਆਸਰਾ ਜੀ ਦੇ ਚਰਨਾਂ 'ਚ ਬੇਨਤੀ ਕਰੀਦੀ ਆ, ਜਿਹੜੇ ਬੰਦੇ ਵਿਦੇਸ਼ਾਂ 'ਚ ਗਏ, ਮਹਾਰਾਜ ਉਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੋ, ਪੱਕੀਆਂ ਕਰੋ। ਜਿਹੜੀ ਨਵੀਂ ਪੀੜ੍ਹੀ ਜਿਹਦੇ ਮਨ ਦੇ ਵਿੱਚ ਆ, ਅਰਦਾਸ ਕਰੀਦੀ ਬਾਬਾ ਰਾਮ ਆਸਰਾ ਜੀ ਇਹਨਾਂ ਤੇ ਵੀ ਦਇਆ ਕਰਕੇ ਵਿਦੇਸ਼ਾਂ 'ਚ ਭੇਜੋ, ਇਹਨਾਂ ਦੇ ਮਨ ਦੀ ਇੱਛਾ ਹੈ। ਗੁਰੂ ਅੱਗੇ ਅਰਦਾਸ ਹੈ, ਮਹਾਰਾਜ ਕਹਿੰਦੇ, ਬੇਨਤੀ ਕਦੇ ਨਾ ਹੋਈ, ਜਨ ਕੀ ਅਰਦਾਸ ਨਾਨਕ ਜੋਤ ਸਰੂਪ ਪੂਰਨ ਗੁਰੂ ਦੇ ਚਰਨਾਂ ਵਿੱਚ ਕੀਤੀ ਅਰਦਾਸ ਬੇਨਤੀ ਖਾਲੀ ਨਹੀਂ ਜਾਂਦੀ। ਗੁਰੂ ਸਿੱਖਾਂ ਨੂੰ ਵਡਿਆਈਆਂ ਦਿੰਦਾ ਹੈ, ਕਿਉਂਕਿ ਬਾਬਾ ਰਾਮ ਆਸਰਾ ਜੀ ਨੇ ਭਗਤੀ ਕੀਤੀ। ਉਹਨਾਂ ਦੇ ਸਥਾਨਾਂ ਨੂੰ ਮਹਾਰਾਜ ਵਡਿਆਈਆਂ ਦਿੰਦੇ, ਕਾਰਜ ਗੁਰੂ ਕਰਦਾ ਏ, ਵਡਿਆਈ ਸਿੱਖ ਨੂੰ ਦਿੰਦਾ। ਫਿਰ ਸਾਡੇ ਅੰਦਰ ਭਾਵਨਾ ਬਣਦੀ ਹੈ ਕਿ ਬਾਬੇ ਰਾਮ ਆਸਰੇ ਦੇ ਘਰੋਂ ਕਿਰਪਾ ਹੋਈ ਸੀ। ਇਹ ਕਿਰਪਾ ਗੁਰੂ ਕਰਦਾ, ਵਡਿਆਈ ਸਿੱਖ ਨੂੰ ਦਿੰਦਾ ਏ।
ਕਿਰਪਾ ਧੰਨ ਧੰਨ ਬਾਬਾ।
ਸਿੱਖਾਂ ਨੇ ਬੰਦਗੀ ਕੀਤੀ, ਆਪ ਦੀ ਮੈਂ ਬੇਨਤੀ ਕੀਤੀ ਕਥਾ ਦੇ ਵਿੱਚ ਕਿ ਮਹਾਰਾਜ ਆਪਣੇ ਪਿਆਰਿਆਂ ਨੂੰ ਵਡਿਆਈਆਂ ਬਖਸ਼ਦਾ ਹੈ, ਕਿਉਂਕਿ ਉਹਨਾਂ ਨੇ ਗੁਰੂ ਨਾਲ ਪਿਆਰ ਪਾਇਆ। ਇੱਥੇ ਗੁਰੂ ਦੇ ਪਿਆਰ ਵਾਲੇ ਨੇ ਮਹਾਰਾਜ ਜਾਨੀ ਜਾਨ ਫਰਕ ਨਾ ਪਵੇ। ਮਹਾਰਾਜ ਕਹਿੰਦੇ, ਭਾਈ ਇਸ ਤਰ੍ਹਾਂ ਚਲੋ ਮੰਨ ਲਓ ਤੁਸੀਂ ਸੱਜਣ ਜੇ, ਭਾਈ ਬਿਮਾਰ ਨੂੰ ਕਹਿੰਦਾ ਰੱਖਿਆ, ਭਾਈ ਪਤੰਗ ਕਹਿੰਦਾ ਹੈ ਨਹੀਂ, ਯਾਦ ਨਹੀਂ, ਜੇ ਤੁਹਾਡੀ ਪ੍ਰੀਖਿਆ ਲੈ ਲਈ ਜਾਵੇ, ਇਹਦੇ ਮਹਾਰਾਜ ਸਾਨੂੰ ਗੁਰੂ ਤੇ ਗੱਲ ਕਰਦੇ ਨੇ ਦੂਜੇ ਦੀ। ਕਹਿੰਦੇ ਜਿੱਥੇ ਗੁਰੂ ਕਿਰਪਾ ਕਰ ਦਿੰਦਾ ਏ, ਉੱਥੇ ਦੂਜਾ ਨਹੀਂ ਜੇ ਕੋਈ ਪਹੁੰਚਦਾ। ਗੁਰੂ ਆਪਣੇ ਨੂੰ ਯਾਦ ਕਰੋ, ਐਵੇਂ ਨਹੀਂ ਦੁੱਖ ਆ ਗਿਆ ਤੇ ਕਿਸੇ ਹੋਰ ਸਿਆਣੇ ਵੱਲ ਭੱਜ ਗਏ, ਉਹਨਾਂ
ਕਰੋ। ਵਾਹ, ਸੱਚੇ ਪਾਤਸ਼ਾਹ ਦੀ।
ਦੇਣਾ ਤੁਹਾਨੂੰ ਗੁਰੂ ਨੇ ਆ, ਬਖਸ਼ਿਸ਼ਾਂ ਕਰਨੀਆਂ ਗੁਰੂ ਨੇ। ਤੇ ਭਾਈ ਨੂੰ ਸਮਾਨ ਰੱਖਿਆ ਸੀ, ਮੈਨੂੰ ਚੇਤਾ ਭੁੱਲ ਗਿਆ। ਉਹ ਕਹਿੰਦਾ, ਮਹਾਰਾਜ, ਤੇਰਾ ਮੇਰਾ ਹੱਥ ਕਿਉਂ ਫੜਿਆ? ਮਹਾਰਾਜ ਕਹਿੰਦੇ,
ਕੈ ਬਲਿਹਾਰੈ।
ਮਹਾਰਾਜ ਕਹਿੰਦੇ, ਹਰ ਵੇਲੇ ਆਪਣੇ ਗੁਰੂ ਦੀ ਸੋਭਾ ਵਿੱਚ ਲੱਗਿਆ ਕਰੋ, ਹਰ ਵੇਲੇ ਆਪਣੇ ਗੁਰੂ ਤੋਂ ਬਲਿਹਾਰ ਜਾਓ। ਜੋ ਮਹਾਰਾਜ ਦੀ ਬਾਣੀ ਕਹਿੰਦੀ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਕਹਿੰਦੇ ਜਿਹੜਾ ਆਪ ਮੁਕਤ ਆ, ਉਹੀ ਤੁਹਾਨੂੰ ਤਾਰ ਸਕਦਾ ਹੈ। ਜਿਹੜਾ ਆਪ ਵਹਿਮਾਂ ਭਰਮਾਂ 'ਚ ਫਸਿਆ, ਤੁਹਾਨੂੰ ਕਿਵੇਂ ਤਾਰੇਗਾ? ਐਸੇ ਗੁਰੂ ਕੋ ਬਲ ਬਲ ਜਾਣਾ ਕਰੋ, ਐਸੇ
ਇੱਥੇ ਨੌਜਵਾਨਾਂ ਨੇ ਕੇਲਿਆਂ ਦੇ ਜੂਸ ਦਾ ਲੰਗਰ ਲਾਇਆ ਅਤੇ ਨੌਜਵਾਨਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ। ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਲੰਗਰ ਚੱਲਦਾ ਰਿਹਾ ਅਤੇ ਛਕਾਉਂਦੇ ਰਹੇ।
ਉਹਨਾਂ ਨੇ ਆਪ ਜੀ ਦੇ ਨਗਰ ਨੂੰ ਭਾਗ ਲਾਏ ਨੇ, ਕਿਉਂਕਿ ਇਸ ਜਗ੍ਹਾ ਬਹਿ ਕੇ ਭਗਤੀ ਕੀਤੀ ਤੇ ਬਾਣੀ ਵਿੱਚ ਇੱਕ ਸ਼ਬਦ ਆਉਂਦਾ ਹੈ, ਤੀਰਥ ਵੱਡਾ ਕਿ ਹਰਿ ਕਾ ਦਾਸ। ਗੁਰੂ
ਬੱਚੇ ਕਹਿੰਦੇ ਵੀ ਹੂਟੇ ਲੈਣੇ, ਛਾਂ ਹੋਣੀ ਉੱਪਰ। ਸਮਰ ਆ, ਛਾਂ ਆ, ਗੁਰਧਿਆਨ ਤੇ ਮੈਂ ਚਲੋ ਹੂਟੇ ਦਵਾ ਦਿੰਦਾ। ਚਲੋ। ਪੰਘੂੜੇ ਤੇ ਵਾਹਵਾ ਲੱਗੇ ਆ। ਚਲੋ ਗੁਰਧਿਆਨ, ਤਗੜੇ ਰਹੋ। ਚਲੋ, ਚਲੋ, ਭੱਜ ਕੇ।
ਤੇ ਮੈਨੂੰ ਕਿਉਂ ਜਾਪਦਾ ਵੀ ਮੇਰੀ ਬਿਮਾਰੀ
ਪੀਣਾ ਹੈ? ਇੱਥੇ ਬੱਚਿਆਂ ਨੂੰ ਹੂਟੇ ਹਾਟੇ ਦਵਾ ਕੇ ਤੇ ਫੇਰ ਦੀਵਾਨ ਹਾਲ 'ਚ ਪਹੁੰਚ ਗਏ ਆ। ਤੇ ਆਪਾਂ ਕਿਹਾ 10 ਮਿੰਟ ਰੈਸਟ ਮਾਰ ਲਓ, ਨਾਲੇ ਗੁਰਬਾਣੀ ਸੁਣ ਲਓ। ਲਾ ਦਿਓ। ਉਹ ਗਾੜੀ ਲੈ ਲਓ, ਗਾੜੀ। ਗਾੜੀ ਜਾਣ ਦਿਓ ਇੱਧਰ ਨੂੰ। ਦੁਪਹਿਰ ਦਾ ਟਾਈਮ ਸੀ ਤੇ ਮੇਲਾ ਬਹੁਤ ਜ਼ਿਆਦਾ ਭਰਿਆ ਸੀ। ਕੁਛ ਸੰਗਤਾਂ ਦੂਰੋਂ ਆਈਆਂ, ਕੁਛ ਨੇੜਿਓਂ ਆਈਆਂ ਤੇ ਹਰ ਸਾਲ ਦੀ ਤਰ੍ਹਾਂ ਸੰਗਤਾਂ ਆਪਣੀਆਂ ਆਸਾਂ ਲੈ ਕੇ ਆਉਂਦੀਆਂ ਬਾਬਾ ਰਾਮ ਆਸਰੇ ਜੀ ਦੇ ਘਰ ਤੇ ਬਹੁਤ ਆਨੰਦ ਮਾਣਦੀਆਂ ਸੰਗਤਾਂ ਆਪਣੀਆਂ। ਤੇ ਭਾਈ ਜਸਵੰਤ ਸਿੰਘ ਜੀ ਇੰਟਰਨੈਸ਼ਨਲ ਜਥਾ ਆਪਣੇ ਵਿਚਾਰ ਸੁਣਾ ਕੇ ਸੰਗਤ ਨੂੰ ਨਿਹਾਲ ਕਰਨ ਡਏ ਸੀ। ਬਹੁਤ ਵਧੀਆ ਰਾਗੀ ਆ ਤੇ ਆਪਣਾ ਵੇਖੋ ਸੰਗਤ ਕਿਸ ਤਰ੍ਹਾਂ ਬੈਠ ਕੇ ਮੇਲਾ ਆਨੰਦ ਮਾਣਨ ਡਈ ਆ ਤੇ ਬਾਬਾ ਜੀ ਘਰੋਂ ਖੁਸ਼ੀਆਂ ਪ੍ਰਾਪਤ ਕਰਨ ਡਈ ਆ।
ਲੋ ਵੀ ਦੋਸਤੋ, ਮੇਲਾ ਹੋ ਗਿਆ ਹੁਣ ਸਮਾਪਤ। ਸ਼ਾਮਾਂ ਪੈ ਗਈਆਂ, 6 ਵੱਜ ਗਏ ਆ ਤੇ ਸਾਰਿਆਂ ਨੇ ਮੇਲੇ ਦਾ ਖੂਬ ਆਨੰਦ ਮਾਣਿਆ। ਚਲੋ ਮਾਲਕ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ੇ। ਹੋਰ ਸਾਡੇ ਬਲੌਗ ਨੂੰ ਵੱਧ ਤੋਂ ਵੱਧ ਲਾਈਕ ਮਾਰਿਓ, ਸ਼ੇਅਰ ਕਰ ਦਿਓ। ਓਕੇ ਜੀ, ਧੰਨਵਾਦ, ਫੇਰ ਮਿਲਦੇ ਹਾਂ, ਰੱਬ ਰਾਖਾ।